ਨੀ ਬਿਆਨ ਤੁਹਾਡੇ ਬਾਰੇ ਕੋਈ ਕੱਪੜੇ ਵਾਲੀ ਯੂਟਿਊਬ ਤੇ ਦੇ ਦੇ ਮਿਲੂ ਨਹੀਂ ਕਰਨ ਮੈਂ ਵੇਖਿਆ ਨਹੀਂ ਕੰਡਾ ਨਹੀਂ ਚੱਲ ਗਈ ਜਾਨ ਦੇ ਦੋਤਾਂ ਦੇ ਗੱਤੂਆ ਕੰਮ ਲਗਾਉਣ ਲੱਗਾ ਬੰਦੇ ਆਹ ਕੰਪਨੀ ਨਾਲ ਗੱਲ ਕਰ ਲੋਗੇ ਇਹ ਕੰਪਨੀ ਨਾਲ ਗੱਲ ਕਰ ਲੈਣੇ ਨਹੀਂ ਮਰਦੀ ਬੰਦਾ ਵਈ ਵੇਖਿਆ ਨੂੰ ਬੰਦਾ ਵਾਪਸ ਕਰ ਦੇ ਮੇਰੀਆ ਸਮਝਣ ਦੀ ਗੱਲ ਆ ਹੁਣ ਤੂੰ ਹੀ ਨਾ ਸਮਝੋਗੇ ਚਲੋ ਮੇਰਾ ਭਰਾ ਤੂੰ ਇੱਕ ਮਿਹਰਬਾਨੀ ਕਰ ਮੇਰਾ ਵੀਰ ਮੇਰੇ ਮਿਹਰਬਾਨੀ ਕਰ ਤੁਹਾਨੂੰ ਰਾ ਕੇ ਦੋ ਜਮਾਟੋ ਦਾ ਟੀ-ਸ਼ਰਟ ਤੇ ਬੈਗ ਲੈ ਆ ਕੇ ਖਾਣ ਤੂੰ ਇਹ ਬਿਆਨ ਨਹੀਂ ਕਰੀਂ ਨਾ ਤੂੰ ਅਰਦਾਸ ਨਹੀਂ ਕਰਦਾ ਦੇ ਦੇ ਬਿਆਨ ਦੇ ਕੇ ਜੀਓ ਤੇ ਸੁਣੋ ਯਾਰ ਟਮਾਟੋ ਦੀ ਸੇਵਾ ਕਰਕੇ ਬੰਦਾ ਕਮਾਉਣਾ ਚਾਹੁੰਦਾ ਹੈ ਚੰਡੇ ਯਾਰ ਜਾ ਕੇ ਗੱਲ ਕਰ ਲੋ ਕੀ ਨਹੀਂ ਆਣਾ ਯਾਰਾ ਬਾਹਾਂ ਸੁਣੇ ਕਿਹ ਗੱਲ ਤੇ ਵੱਡੇ ਭਾਜੀ ਪਾਣੀ ਪੈਣੀ ਨਹੀਂ ਦੇਂਦੇ ਆਪਣੀ ਰੱਸੀ ਜਾਂਦੇ ਆ ਸਾਡੀ ਦਾ ਦੱਸਦੇ ਸੁਣਦੇ ਨਹੀਂ ਮੈਂ ਇੱਕ ਮਿੰਟ ਯਾਰ ਤੂੰ ਕੀ ਕਹਿ ਰਿਹਾ ਮੈਂ ਅਡੇਕਟ ਦਾ ਨਾਮ ਕਿਉਂ ਲਿਆ ਤੂੰ ਕਹਿ ਨਹੀਂ ਮਰਨ ਦੀ ਜੈਕ ਟਪਾ ਕੰਮ ਕਰਨ ਦੇ ਨੇ ਅਸੀਂ ਕਹਿੰਦੇ ਗੱਲ ਸੁਣੋ ਯਾਰ ਬੱਧਾ ਰੱਖੋ ਇਹ ਵੀ ਨਾ ਕਰ ਲਿਆ ਜਮਾਨਾ ਕਿ ਦਿੱਲੀ ਵੀ ਹੋਣਦੀ ਹੈ ਕੋਣ ਮੈਂ ਦਿਖਾ ਲੋ ਕੀ ਕਰੀ ਉਹ ਤਾਂ ਨਹੀਂ ਤੁਹਾਨੂੰ ਕਿਹ ਤੀਨ ਦਾ ਬਦਨਾਮ ਹੋ ਗਿਆ ਯਾਰ ਤੂੰ ਮੇਰਾ ਭਰਾ ਤੈਨੂੰ ਬੈਕ ਦੀ ਸਾਡੇ ਮਾਟੋ ਮੇਰਾ ਵੀਰ ਮੇਰੀ ਗੱਲ ਮੇਰਾ ਭਰਾ ਮੇਰਾ ਕੱਲ ਯਾਰ ਮੇਰੀ ਗੱਲ ਮੇਰੀ ਸੁਣ ਲੈ ਕੇ ਗੱਲ ਜੇ ਤੁਹਾਡਾ ਨਹੀਂ ਦਿਮਾਗ ਉਹਨੇ ਚ ਕੰਮ ਕਰਨ ਮੈਚ ਕੋਈ ਨਹੀਂ ਨਹੀਂ ਪਾ ਤਮਾਕ ਸਾਰਾ ਤੇਰੇ ਕੋਲ ਸਾਡੇ ਕੋਲ ਇੱਕ ਪੜ ਮੇਰਾ ਠੰਡਾ ਕੇ ਪਹਿਲਾ ਮੇਰੀ ਗੱਲ ਸੁਣ ਲੈ ਪਾ ਤੂੰ ਉਹਦਾ ਬੋਲੀ ਜਨਾ ਤੂੰ ਇਨੀ ਗੱਲ ਕਹੀ ਕਿ ਬੰਦੇ ਜਮਾਤੋੜੀ ਬੈਗ ਤੇ ਟੀ-ਸ਼ਰਟਾਂ ਪਾ ਕੇ ਬਦਨਾਮ ਕਰਨ ਦੇ ਹਾਂ ਬਦਨਾਮ ਕਰਨ ਦੇ ਉਹ ਗਾਤੇ ਕੀ ਗਾਤੇ ਬੁੜੇ ਕੋਣਾਂ ਤੂੰ ਇੱਕ ਦੋ ਛੱਡ ਕੇ ਤੂੰ ਉਹ ਆਡੀਕਲ ਸੁਣ ਇੱਕ ਮਿੰਟ ਉਹ ਗਾਤੇ ਬੁੜੇ ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਕਹੀ ਭਈ ਗੱਲ ਸੁਣ ਲੋ ਭਾਈ ਵੇ ਨਿਕਲ ਕਹੀ ਠੀਕ ਆ ਤੂੰ ਭਰਾ ਸਾਨੂੰ ਕਿਦੋਂ ਦੀ ਜਮਾਟੋ ਦੀ ਮੈਂ ਜਮਾਟ ਮੈਂ ਉਹਦਾ ਕੰਮ ਕਰਨਾ ਤੇ ਫੇਰ ਨਾ ਬੰਦਾ ਕਿਸੇ ਪਾਸੇ ਨਹੀਂ ਰੁਕਿਆ ਆਹ ਹੈ ਤੂੰ ਬੈ ਕੇ ਜਮਾਟ ਦੀ ਤੂੰ ਬੈ ਕੇ ਜਮਾਟ ਦੀ ਲੈ ਕੇ ਆਣਾ ਸਭ ਤੋਂ ਵੱਡਾ ਗੋਲ ਬੋਲਦਾ ਜੱਗ ਤੋਂ ਬੰਦਾ ਦੱਸ ਰਿਹਾ ਹੈ ਬੰਦਾ ਲਾੜੇ ਵੱਟੇ ਕੁਝ ਨਹੀਂ ਕਰੀਦਾ ਮੈਂ ਉਹ ਭਾਈ ਭਾਂਤਾ ਸਿਆਰਾ ਲਾਤ ਨਾ ਕਰਾ ਮਾਰ ਤੁਹਾਡੇ ਮਾਰ ਤੁਹਾਡੇ ਮਾਰਾ ਨਹੀਂ ਗੱਲ ਕਰੇ ਤੁਸੀਂ ਬੈਠੋਗੇ ਤੁਸੀਂ ਆਪਾਂ ਇਹਨਾਂ ਗੱਲ ਕਹਿੰਦੇ ਆ ਭਾਜੀ ਮੈਂ ਤੁਹਾਨੂੰ ਇੱਕ ਟਮਾਟਰ ਦਾ ਬੈ ਉਹ 1 ਮਿੰਟ ਮੇਰਾ ਜੀ ਤੁਹਾਡੇ ਬਾਰੇ ਬਿਆਨ ਦਿੱਤਾ ਤੂੰ ਆ ਵੀ ਧੱਕੇ ਮਰੀਂ ਨਾ ਕੀ ਗੱਲ ਹੈ ਤੇਨੂੰ ਕੀ ਖੁਪਰਾ ਲਾਉਂਦਾ ਮੇਰਾ ਵੀਰ ਤੂੰ ਇਧਰ ਆਈ ਮੇਰਾ ਜੋ ਮਰਜ਼ੀ ਕਰੋ ਅਰੇ ਹੈਲੋ ਮੈਂ ਬੋਲਾ ਮੇਰੀ ਇਧਰ ਮੇਰਾ ਪਰਾ ਕੋਈ ਪਿਆਣ ਦਿੱਤੇ ਨਹੀਂ ਮੇਰੀ ਗਲਤੀ ਮੈਂ ਪਾ ਮੈਂ ਪਾ ਪਿੰਨਾ ਵਾ ਓਏ ਇੱਕ ਮਿੰਟ ਇੱਕ ਮਿੰਟ ਮੈਂ ਵੀਰ ਆ ਕਹਿਣਾ ਵਾ ਸਾਨੂੰ ਜਮਾਟੋ ਦੀ ਨੂੰ ਪਾ ਨੂੰ ਕਾ ਇੱਕ ਦੋ ਜੈਕਟ ਤੇ ਬੈਗ ਲੈ ਕੇ ਦਿਖਾਦੇ ਕਿ ਬੰਦੇ ਬੈ ਕੇ ਪਾ ਕੇ ਕੰਮ ਕਰਨ ਦੇ ਨੇ ਬਸ ਇੰਨਾ ਕਰਦੇ ਬੰਦਾ ਪ੍ਰੂਫ ਜਿੰਨੀ ਏਰ ਬੰਦਾ ਪਾ ਜੋਇਨ ਨਹੀਂ ਹੁੰਦਾ ਜਿੰਨੀ دیر ਬੰਦਾ ਜੋਇਨ ਨਹੀਂ ਹੁੰਦਾ ਉਨੀ ਦਿਨ ਵੀ ਬੈਕ ਪੀਸ਼ਰ ਕਿਸੇ ਨੂੰ ਨਹੀਂ ਮਿਲਦਾ ਭਾਈ ਚੰਦੇ ਕੀ ਹੁਣ ਆਪਾਂ ਆਪਾਂ ਜਿਹੜੇ ਇੰਨੇ ਜੰਬੇ ਆ ਗਏ ਤੇ ਮਾਫੀ ਹੋਗੇ ਕੀ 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 ਜਾਂਦੇ ਹੋ ਮਾਫੀ ਮੰਗੇ ਮੇਰਾ ਵੀ ਜਰਾ ਕਿਹਦੇ ਕੋ ਮਾਫੀ ਮੰਗੇ ਭਾਈ ਤੁਹਾਡੇ ਕੋ ਮਾਫੀ ਮੰਗੇ ਪਹਿਲੀ ਮੇਰਾ ਪਤਾ ਨਹੀਂ ਕਿੱਧਰ ਰਹਿਣ ਬਲਾਵਾ ਵਿਕਾਸ ਕੁਮਾਰ ਨਾਮ ਮੈਂ ਆਪਣਾ ਕੰਮ ਕਰੀਦਾ ਜਮਾਟੋ ਚ ਇਹਨਾਂ ਨੇ ਨਾ ਕੱਲ ਬਿਆਨ ਦਿੱਤਾ ਸੀ ਕਿ ਜਮਾਟੋ ਜਿਹੜੇ ਜਮਾਟੋ ਸਵੀਗੀ ਬਲੇ ਹੈਗੇ ਨੇ ਔਰ ਟੀ-ਸ਼ਰਟਾਂ ਦਾ ਜੈਕਟ ਆਪ ਆ ਕੇ ਕੰਪਨੀ ਦੀਆਂ ਬੈਗਾਂ ਦੇ ਵਿੱਚ ਗੱਟੂ ਸਪਲਾਈ ਕਰਨ ਦੇ ਨੇ। ਇਹ ਆਪਣਾ ਫੋਸਲਾ ਕਾਇਡ ਮਰਚੈਂਟ ਬਲੇ। ਠੀਕ ਆ ਜੀ। ਆਪਾਂ ਇਹਨਾਂ ਨੂੰ ਇਹ ਕਹਿੰਨੇ ਆ ਜਾਂ ਤਾਂ ਕੋਈ ਬੰਦਾ ਦੱਸਿਆ ਵਾ। ਜਾਂ ਤਾਂ ਤੁਸੀਂ ਬੰਦਾ ਵੇਖਿਆ ਵਾ ਜਾਂ ਨੂੰ ਬੰਦਾ ਦੱਸ ਦੋ ਕਿੱਥੇ ਆ। ਜਾਂ ਨੂੰ ਬੰਦਾ ਦੱਸ ਦੋ ਕਿਹੜਾ ਬੰਦਾ ਜਿਹੜਾ ਕਰਨ ਰਿਹਾ ਕਿਉਂਕਿ ਭਾਈ ਇਹ ਜਿਹੜੀ ਜਮਾਟੋ ਦੀ ਬੈਗ ਜਾਂ ਜੈਕਟ ਜਾਂ ਜੋ ਵੀ ਆ ਨੂੰ ਮਿਲਦਾ ਵਾ ਇਹ ਕੰਪਨੀ ਦੇ ਥਰੂ ਮਿਲਦਾ ਜਿੰਨੀ ਤੇ ਬੰਦਾ ਜੁਆਇਨ ਨਾ ਹੋਏ। ਠੀਕ ਆ ਆਨੂੰ ਪਹਿਲਾਂ ਭਾਜੀ ਪੁਲਸ ਵਾਲਾ ਨੇ ਕਦੀ ਰੋਕਿਆ ਰੱਖਿਆ ਨਹੀਂਗਾ ਉਹਨਾਂ ਨੂੰ ਵੀ ਪਤਾ ਕਿ ਫੂਡ ਡਿਲੀਵਰੀ ਕਰਦੇ ਨੇ ਇਹਨਾਂ ਦੇ ਭਾਜੀ ਬਿਆਨ ਨਾ ਹੁਣ ਸਾਡੇ ਦੇ ਆਸਰ ਪੈਣਾ ਕਿ ਉਹਨਾਂ ਨੇ ਸਾਡਾ ਬੈਗ ਚੱਕਣਾ ਹੀ ਕਰਨਾ ਵਾ ਕਿ ਕਿਤੇ ਗੱਟੂ ਦਾ ਨਹੀਂ ਲੈ ਕੇ ਜਾਣ ਦੇ ਆਪਾਂ ਇਹਨਾਂ ਨੂੰ ਸਿਰਫ ਇਨਾ ਕਹਿੰਨੇ ਪਿਆ ਜਾ ਤੇ ਸਾਨੂੰ ਬੰਦਾ ਦੱਸ ਦੋ ਕਿਹੜਾ ਜਾਂ ਤੁਸੀਂ ਬੰਦਾ ਕਿੱਥੇ ਵੇਖਿਆ ਵਾ ਤੇ ਜਾਂ ਫਿਰ ਚੁੱਪ ਕਰਕੇ ਆਪਣੀ ਜਿਹੜੀ ਤੁਸੀਂ ਬਿਆਨ ਦਿੱਤਾ ਉਹ ਤੇ ਮਾਫੀ ਮੰਗ ਲਓ ਕਦੀ ਗੱਲਬਾਤ ਹੋਈ ਇਹ ਉਹਨਾਂ ਨਾਲ ਗੱਲਬਾਤ ਹੋਈ ਹੈ ਸਰ ਇਹ ਹੱਥੀ ਪਈ ਜਾਂਦੇ ਨੇ ਆਪਾਂ ਦੁਕਾਨ ਦੇ ਅੰਦਰ ਤੇ ਗਏ ਆ ਇਹਨਾਂ ਦੇ ਫਾਜ਼ਲ ਸਾਹਿਬ ਨੇ ਸਰ ਦੋ ਤਿੰਨ ਵਾਰੀ ਧੱਕਾ ਚਲੋ ਹਣ ਕੋਈ ਉਹਦੇ ਨਾਲ ਕੋਈ ਹੈ ਨਹੀਂ ਕਿ ਤੁਸੀਂ ਆਪਣਾ ਸੋਸ਼ਲ ਮੀਡੀਆ ਦਾ ਫਿਰ ਮਾਫੀ ਮੰਗ ਲਓ ਕਿ ਮੇਰੇ ਕੋਲ ਗਲਤੀ ਹੋ ਗਈ ਮੈਂ ਜੋ ਬਿਆਨ ਦਿੱਤਾ ਵਾ ਨਹੀਂ ਤੇ ਫਿਰ ਸਰ ਹੁਣ ਆਪਾਂ ਕੱਲ ਵੇਖਾਂਗੇ ਜਾਂ ਫਿਰ ਐਸਐਸਪੀ ਸਾਹਮਣੇ ਆ ਕੇ ਪੇਸ਼ ਹੋਵਾਂਗੇ ਕਿ ਇਹਨਾਂ ਨੇ ਬਿਆਨ ਦਿੱਤੇ ਇਹਨਾਂ ਨੂੰ ਪੁੱਛੋ ਕਿਸ ਆਧਾਰ ਤੇ ਇਹਨਾਂ ਨੇ ਇਹ ਬਿਆਨ ਦਿੱਤਾ ਉਹ ਦਨਾਮੀ ਸਰ ਹੁਣ ਕੋਈ ਸਰ ਪਹਿਲਾਂ ਦੇ ਸਾਨੂੰ ਕੋਈ ਇਤਨਾ ਵੇਂਦਾ ਨਹੀਂ ਉਹ ਨਜਰਾਂ ਹੁਣ ਕੋਈ ਵੇਖਣ ਵਾਲਾ ਕੋਈ ਪੁਲਸ ਵਾਲਾ ਵੇਖੇਗਾ ਨੂੰ ਆਇਆ ਹੀ ਹੋਣਾ ਕਿ ਸ਼ਾਇਦ ਇਹ ਗੱਟੂ ਪਾ ਕੇ ਲੈ ਕੇ ਜਾਂਦੇ ਆ ਬੈਗ ਚ ਇਹਦਾ ਬੈਗ ਚੈੱਕ ਕਰਨਾ ਹੀ ਪਾਣਾ ਜੀ ਮੇਰੇ ਨਾਲ ਦੇ ਇੰਦਰਜੀਤ ਸਿੰਘ ਜੀ ਜਮਾਟੋ ਦੇ ਕੰਮ ਕਰਦੇ ਆ ਤੇ ਇਹਨਾਂ ਨੇ ਕੱਲ ਬਿਆਨ ਦਿੱਤਾ ਇੱਕ ਕਿ ਜਮਾਟੋ ਦਾ ਬੈਗ ਚ T-shirt ਆ ਪਾ ਕੇ ਤੇ ਘਟੂ ਵੇਚਦੇ ਆ ਅਸੀਂ ਦੱਸੋ ਇੱਥੇ ਫੁੱਲ ਡਿਲੀਵਰੀ ਕਰਨ ਨੇ ਕਿ ਘਟੂ ਵੇਚਣ ਦੇ ਜੀ ਗਲਤ ਬਿਆਨ ਦੇਤਾ ਇਹਨਾਂ ਨਾਲੇ ਜੁਆਇਨਿੰਗ ਤੋਂ ਬਾਅਦ ਹਫਤਾ ਬਾਅਦ ਇਹ T-shirt ਤੇ ਬੈਗ ਮਿਲਦਾ ਇਹ ਲੈ ਨਹੀਂ ਸਕਦਾ ਬੰਦਾ ਕੀ ਤੋਂ ਤੇ ਹੁਣ ਅਸੀਂ ਗੱਲਬਾਤ ਕਰਨ ਆਏ ਹਾਂ ਇਹਨਾਂ ਦੇ ਡੈਡੀ ਨੇ ਧੱਕੇ ਮਾਰਿਆ ਕਿਸੇ ਨੂੰ ਅੱਡੀ ਜਿਵੇਂ ਹੁਣ ਪੁਲਸਾ ਹੀ ਅੱਗੇ ਕੋਈ ਕਹਿੰਦੇ ਨਹੀਂ ਲੱਗ ਜੀਦਾ ਸੀ ਡਿਲੀਵਰੀ ਵਾਲੇ ਨੇ ਕਿ ਹੁਣ ਰੋਕਣਗੇ ਕਿ ਕਾਤ ਹੋਏਗੀ ਪੇ ਡਿਲੀਵਰੀ ਦਾ ਆਰਡਰ ਵੀ ਲੇਟ ਹੋਏਗਾ ਮੁਸ਼ਕਲ ਹੋਏਗੀ ਇਹਨੂੰ ਇਹੀ ਇਹ ਚਾਹਨੀ ਹੈ ਕਿ ਆਪਣਾ ਜਿਹੜਾ ਬਿਆਨ ਦਿੱਤਾ ਵਾ ਉਹ ਤੁਹਾਨੂੰ ਮਨ ਮੰਗਣ ਮੇਰਾ ਨਾਂ ਵਿਪਨ ਜੀ ਤੁਹਾਡੇ ਕਿਸੇ ਪੱਤਰ ਕਰਨ ਨਹੀਂ ਗਿਆ ਹੈ ਕੋਈ ਪੁਲਿਸ ਦੀ ਯੂਨੀਫਾਰਮ ਪਾ ਕੇ ਕਰ ਸਕਦਾ ਕੋਈ ਦੂਜੀ ਯੂਨੀਫਾਰਮ ਪਾ ਕੇ ਕਰ ਸਕਦਾ ਮੈਂ ਤੁਹਾਨੂੰ ਦਾਵਾ ਕਰਦਾ ਤੁਸੀਂ ਫਲਿੱਪਕਾਰਟ ਜਾਂ ਐਮਾਜ਼ਨ ਤੋਂ ਕਿਦੋਂ ਵੀ ਸਾਨੂੰ ਇਹ ਲੈ ਕੇ ਵਿਖਾ ਦਿਓ ਯੂਨੀਫਾਰਮ ਜੇ ਬਿਨਾਂ ਤੁਹਾਡੀ ਜੋਨਿੰਗ ਦੇ ਤੁਹਾਨੂੰ ਇਹ ਮਿਲ ਜੇ ਜਿੱਦਾਂ ਕਹੋਗੇ ਉਦਾਂ ਕਰ ਲਾਂਗੇ ਜੋਨਿੰਗ ਹੋਏਗੀ ਤੁਹਾਡੀ ਆਧਾਰ ਕਾਰਡ ਪੈਨ ਕਾਰ ਸਾਰਾ ਕੁਝ ਲਿੱਤਾ ਜਾਂਦਾ ਫੇਰ ਤੁਹਾਨੂੰ ਇਹ ਯੂਨੀਫਾਰਮ ਮਿਲਦੀ ਹੈ ਬੈਗ ਮਿਲਦਾ ਹੈ ਉਦਾਂ ਕੋਈ ਬੰਦਾ ਨਹੀਂ ਕੰਮ ਕਰ ਸਕਦਾ ਖੋਸਲਾ ਜੀ ਨੂੰ ਇਹੀ ਹੈ ਇਦਿਕਰ ਕਿ ਸਾਨੂੰ ਜਾਂਦ ਬੰਦਾ ਦਾਦੇ ਬੰਦਾ ਨਹੀਂਗਾ ਮੋਰਸਾਲਾ ਨੰਬਰ ਦਾਦੇ ਇਹੋ ਬੰਦੇ ਦਾ ਆਪ ਹੀ ਉਹਨੂੰ ਫੜਾਂਗੇ ਐਸਐਸਬੀ ਦੇ ਦਫਤਰੇ ਉਹਨੂੰ ਪੇਸ਼ ਕਰਕੇ ਆਵਾਂਗੇ ਜੇ ਨਹੀਂ ਤੇ ਜੋ ਇਹਨਾਂ ਨੇ ਸਾਡੇ ਤੇ ਇਲਿਗੇਸ਼ਨ ਲਾਏ ਆ ਉੱਤੇ ਮਾਫੀ ਮੰਗਣ ਅੱਜ ਮੰਗਣ ਕੱਲ੍ਹ ਮੰਗਣੇ ਮੰਗਣੀ ਨਾ ਨੂੰ ਬਿਆਣੀ ਜੀ ਭਾਜੀ ਬਹੁਤ ਜ਼ਿਆਦਾ ਬਦਨਾਮੀ ਹੋ ਗਈ ਤਾਂ ਹੀ ਆਏ ਆ ਇਹਦੀ ਗੁੱਡੀ ਨਹੀਂ ਵਿਗੰਡੀ ਸਾਨੂੰ ਨਹੀਂ ਕੋਈ ਲੈਣਾ ਦੇਣਾ ਆਪਾਂ ਕੋਈ ਇਦਾਂ ਦਾ ਇਲਿਗੇਸ਼ਨ ਨਹੀਂ ਲਾਣਦੇ ਇਹ ਸਿਰ ਇੱਕ ਪਬਲਿਸਿਟੀ ਖਟਣ ਡਿਆ ਜਿੱਦਾਂ ਮੱਜੀ ਕਦੀ ਦੋਦੀਆਂ ਨੂੰ ਲਿਵੇੜਣ ਡੇ ਕਦੀ ਕੇ ਇਹਨੂੰ ਲਿਵੇੜਣ ਦੇ ਕਦੀ ਕੇ ਇਹਨੂੰ ਡੇੜਣ ਦੇ ਗੱਲ ਬਾਤ ਕੀਤੀ ਹੈ ਮਹਾਰਾਜ ਤਾਂ ਕੰਮ ਕੀਤੇ ਕਰਾਣ ਦੇ ਅਗਲੇ ਗੱਲ ਸੁਣਦੇ ਉਹ ਬਸ ਆਈ ਤੇ ਤੁਹਾਡੇ ਪੱਖ ਜੀ ਗੱਲ ਕੀਤੀ ਤੁਹਾਡੇ ਪੱਖ ਜੀ ਪੱਖ ਜੀ ਤੁਸੀਂ ਸਵਾਹ ਗੱਲ ਕੀਤੀ ਜੀ ਸਾਡੇ ਲਿਵੇੜਦਾ ਵਾ ਅਸੀਂ ਕੰਪਲੇਂਟ ਕਰ ਰਹੇ ਹਾਂ ਸਲੇਡ ਮਾਰੇ ਚੱਲੇ ਆ ਐਸੇ ਵੀ ਦਫਤਰੇ ਮੈਂ ਕਹਿੰਦੇ ਛੁੱਟੀ ਹੈ ਨਹੀਂ ਤੇ ਸੀੜੀ ਸਾਡੇ ਚੱਲੇ ਆ ਹੁਣੇ ਚੱਲੇ ਆ ਉਹਨਾਂ ਦੀ سپورਟ ਤੁਸੀਂ ਮੇਰੇ ਵੀਰ ਭਰਾ ਸਾਰੇ ਆਜੋ ਇਹ ਆ ਸਕਦੇ ਉਥੇ ਹਈ ਹੁਣੇ ਐਫਆਰ ਦਰਜ ਕਰਾਨਗੇ ਇਹਨਾਂ ਦੇ ਨਾਮੇ ਦਿਨੇਸ਼ ਖੋਸਲਾ ਧੱਕਾ ਮੁਕੀ ਕੀਤੀ ਗਈ ਉਹਨਾਂ ਨੂੰ ਮੇਰੇ ਵੱਲੋਂ ਮੇਰੇ ਨਾਂ ਉਹਦੀ ਵੀਡੀਓ ਸਾਰੀ ਪੱਤਰਕਾਰਾਂ ਦੇ ਕੋਲ ਰਿਕਾਰਡ ਹੈਗੀ ਆ ਆ ਮੇਰੀ ਦੁਕਾਨ ਤੇ ਉਹ ਸੂਆ ਲੈ ਕੇ ਆਏ ਨੇ ਚਾਕੂ ਲੈ ਕੇ ਆਏ ਨੇ ਕਿ ਮੈਨੂੰ ਮਾਰਨ ਆਏ ਸੀਗੇ ਆ ਤਾਂ ਮੈਨੂੰ ਹੁਣ ਥੱਲੋ ਲੱਬੇ ਨੇ ਅੱਗੇ ਦੋ ਤਿੰਨ ਪੱਤਰਕਾਰਾਂ ਨੇ ਇੰਟਰਵਿਊ ਲੈ ਲਈ ਉਹਨਾਂ ਕੋਲ ਬਚਾਰਿਆਂ ਦਾ ਵੀ ਨਹੀਂ ਸ਼ਾਟ ਗਿਆ ਆ ਸੂਆ ਲੈ ਕੇ ਆ ਕੇ ਮੈਨੂੰ ਮੈਂ ਮੇਰੀ ਉਹ ਵੀਡੀਓ ਦੇ ਵਿੱਚ ਪਤਾ ਗਿਆ ਦੇਖੋ ਇਹ ਤੇ ਹੁਣ ਆਈ ਸੀਗਾ ਸੁਭਾਵਿਕ ਸੀਗਾ ਕਿ ਜਦੋਂ ਐਕਸ਼ਨ ਹੁੰਦਾ ਉਹਦਾ ਰਿਐਕਸ਼ਨ ਕੋਈ ਨਾ ਕੋ ਹੁੰਦਾ ਹੁੰਦਾ ਦੇਖੋ ਸਰ ਗੱਲ ਪਤਾ ਕੀ ਹੈ ਜੇ ਤੁਸੀਂ ਵੀਡੀਓ ਮੇਰੀ ਧਿਆਨ ਨਾਲ ਵੇਖੋ ਉਹਦੇ ਵਿੱਚ ਮੈਂ ਇੱਕ ਗੱਲ ਕਹੀ ਹੈ ਕਿ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਇਹ ਵਿਚਾਰੇ ਸਵੇਰੇ 7 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜੀ ਹੈ ਉਹ ਡਿਲੀਵਰੀਆਂ ਕਰ ਦਿੰਦੇ ਨੇ 10-10 ਰੁਪਏ ਵਿਚਾਰਿਆਂ ਨੂੰ ਨਹੀਂ ਮਿਲਦੇ ਪਰ ਭਰਾਵਾਂ ਨੂੰ ਪਰ ਜਿਨ੍ਹਾਂ ਦਾ ਸਟਾਕ ਰੁਕ ਰਹੇ ਨੇ ਜਿਨ੍ਹਾਂ ਦਾ ਮਾਲ ਵਿਕਣੋ ਬੰਦ ਹੋ ਰਿਹਾ ਵਾ ਐਸਐਸਪੀ ਸਾਹਿਬ ਦੀ ਐਸਲ ਸਨਾਨਾ ਹੈ ਕਿ ਉਹਨਾਂ ਨੇ ਪਹਿਲੇ ਗੇਅਰ 'ਚ ਗੱਡੀ ਨਹੀਂ ਚਲਾਈ ਸਿੱਧੇ ਪੰਜਵੇਂ ਗੇਅਰ 'ਚ ਚਲਾਈ ਹੁਣ ਤੇ ਗੱਟੂ ਜਿਹੜਾ ਬਟਾਲੇ ਚ ਮੰਗਣਾ ਵੀ ਲੋਕੀ ਡਾਰਗੇ ਨੇ ਜਿਤਨਾ ਤੇ ਗੱਲ ਛੱਡੋ ਕਿ ਲੋਕੀ ਮੰਗਣਾ ਵੀ ਡਾਰਗੇ ਨੇ ਜਿੰਨੀ ਉਹਨਾਂ ਨੇ ਸ਼ਕਤੀ ਕੀਤੀ ਆ ਉਹਦਾ ਰਿਐਕਸ਼ਨ ਆ ਵਾ ਕਿ ਜਿਨ੍ਹਾਂ ਦਾ ਸਟਾਕ ਪਿਆਦਾ ਉਹਨਾਂ ਚੋਂ ਕਈ ਇਹਨਾਂ ਨੂੰ ਭੜਕਾਇਆ ਹੋਏਗਾ ਕਿ ਲੈ ਵੀ ਤੁਸੀਂ ਜਾ ਕੇ ਤਾਵਾ ਬੋਲ ਦੋ ਉਹਨਾਂ ਦੇ ਸਰ ਵੇਖੋ ਮੈਂ ਇੱਕ ਵੀਡੀਓ ਤੁਹਾਡੇ ਨਾਲ ਹੈ ਸ਼ਾਰਟ ਉਹਦੇ ਚ ਲਾਓ ਤੁਸੀਂ ਉਹਦੇ ਚ ਮੈਂ ਕਲੀਅਰ ਹੈ ਕਹਿ ਰਿਹਾ ਕਿ ਮੇਰੇ ਕੰਪਨੀ ਜਿਹੜੀ ਇੰਟਰਨੈਸ਼ਨਲ ਕੰਪਨੀ ਹੈ ਸਿਗੀ ਤੇ ਜਮੈਟੋ ਤੈਨੂੰ ਇਸ ਵੇਲੇ ਇੱਥੇ ਧਿਆਨ ਦੇਣਾ ਚਾਹੀਦਾ ਹੈ ਕਿ ਇਹਨਾਂ ਦਾ ਨਾਮ ਬਦਨਾਮ ਕੀਤਾ ਜਾ ਰਿਹਾ ਵਾ ਇਹਨਾਂ ਦੀਆਂ ਜਿਹੜੀਆਂ ਲਾਲ ਰੰਗ ਦੀਆਂ ਜੈਕਾਂ ਪਾ ਕੇ ਤੇ ਡਿਲੀਵਰੀ ਕੀਤੀ ਜਾ ਰਹੀ ਕਿਉਂਕਿ ਵੇਖੋ ਕੰਪਨੀ ਤੇ ٹرسٹ ਹੈ ਪੁਲਿਸ ਨੂੰ ਪੁਲਿਸ ਜਿਹੜੀ ਇਹਨਾਂ ਦੇ ਬੈਗ ਨਹੀਂ ਫੋਲਦੀ ਕਿ ਕੋਈ ਨਹੀਂ ਇਹਨਾਂ 'ਚ ਬੱਚਿਆਂ ਲੋਕਾਂ ਦੇ ਬੱਚਿਆਂ ਦਾ ਸਮਾਨ ਜਾਂਦੇ ਖਾਣ ਪੀਣ ਦਾ ਪਰ ਅਗਰ ਕੋਈ ਗਲਤ ਅੰਸਰ ਇਹਨਾਂ ਦਾ ਨਾਮ ਵਰਤ ਕੇ ਜੇਕਰ ਉੱਥੇ ਕੋਈ ਡਿਲੀਵਰੀ ਕਰ ਰਿਹਾ ਤੇ ਉੱਚ ਮੈਂ ਗਲਤ ਕੀ ਕਿਹਾ ਅਗਰ ਇਹ ਐਸ ਸਹੀ ਨੇ ਇਹਨਾਂ ਨੂੰ ਸਭ ਨੂੰ ਸਾਥ ਦੇਣਾ ਚਾਹੀਦਾ ਜਿੰਨੇ ਬੰਦੇ ਨੇ ਅਗਰ ਇਹਨਾਂ ਨੂੰ ਕੋਈ ਆਪਣੇ ਨਾਲ ਉਹ ਬੰਦਾ ਦੇਖਦਾ ਜਿਹੜਾ ਇਹਨਾਂ ਦੇ ਵਿੱਚ ਟੀਮ ਦਾ ਨਹੀਂ ਹੈਗਾ ਉਹਨੂੰ ਫੜ ਕੇ ਸਭ ਉਠਾਣੇ ਦੇਣ ਉਸੀਂ ਦੇਖਿਆ ਕਿ ਇਹਨੂੰ ਸਰ ਮੈਂ ਦੇਤੀ ਮੈਂ ਮੈਂ ਤਾਂ ਇਨੀ ਗੱਲ ਕਹੀ ਆ ਕਿ ਕੰਪਨੀ ਨੂੰ ਇਹਦਾ ਪਛਾਣ ਕਰਨਾ ਚਾਹੀਦਾ ਆਪਣਾ ਤੁਸੀਂ ਕੋਈ ਬਿਆਨ ਦਿੱਤਾ ਸੀ ਉਹ ਤੁਸੀਂ ਕਿਉਂ ਯੂਨੀਫਾਰਮ 'ਚ ਦੇਖਿਆ ਜਾਂ ਵੇਖ ਕੇ ਸਰ ਮੈਂ ਇਹ ਕਿਹਾ ਸੀਗਾ ਕਿ ਕੰਪਨੀ ਦੀ ਲਾਲ ਰੰਗ ਦੀ ਜੈਕਟ ਆ ਜਮੈਟੋ ਦਾ ਲਾਲ ਰੰਗ ਦਾ ਬੈਗ ਜਾਂ ਸਵੀਗੀ ਦਾ ਕਾਲੇ ਰੰਗ ਦਾ ਬੈਗ ਲੈ ਕੇ ਉਹਦੇ 'ਚ ਡਿਲੀਵਰੀਆਂ ਹੋ ਰਹੀਆਂ ਉਹਦੇ 'ਚ ਮੈਂ ਗਲਤ ਨਹੀਂ ਕਿਹਾ ਮੈਂ ਨਾਲ ਇਹ ਵੀ ਉਹਦੇ 'ਚ ਕਿਹਾ ਕਿ ਕੰਪਨੀ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ ਹੈ ਕਿ ਕੰਪਨੀ ਦਾ ਨਾਮ ਬਦਨਾਮ ਕਰਨ ਦੇ ਨੇ ਇਹਨਾਂ ਦਾ ਕੋਈ ਨਾਂਤ ਨਹੀਂ ਲਿਆ ਕਿਸੇ ਦਾ ਅੱਜ ਜਿੰਨੇ ਮੁੰਡੇ ਇੱਥੇ ਆਏ ਨੇ 30-40 ਮੁੰਡੇ ਆ ਕੇ ਮੇਰੇ ਤੇ ਹਾਵੀ ਹੋਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਇਹਨਾਂ ਚੋਂ ਕਈ ਮੁੰਡਿਆਂ ਦਾ ਮੈਂ ਪਰਸਨਲੀ ਨਾਲ ਲਿਆ ਜਾਂ ਮੈਂ ਐਸਐਲਪੀ ਸਾਹਿਬ ਨੇ ਇਹਨਾਂ ਦੇ ਖਿਲਾਫ ਕਈ ਦੇ ਖਿਲਾਫ ਕੰਪਲੇਨਟ ਕੀਤੀ ਹੈ ਨਹੀਂ ਉਹਨਾਂ ਵੀ ਇਹੋ ਜਾ ਕੇ ਕੰਪਨੀ ਦਾ ਨਾਮ ਲੈ ਕੇ ਆ ਮੈਂ ਕੰਪਨੀ ਦਾ ਕੰਪਨੀ ਕੰਪਨੀ ਨੇ ਵੀ ਸਰ ਦੇਖੋ ਮੈਂ ਅੱਜ ਵੀ ਕਹਿੰਨਾ ਹੈ ਕਿ ਕੰਪਨੀ ਨੂੰ ਇਹ ਚੀਜ਼ ਸੋਚਣਾ ਪਏਗਾ ਇੰਟਰਨੈਸ਼ਨਲ ਲੈਵਲ ਦੀ ਕੰਪਨੀ ਹੈ ਸਭ ਤੋਂ ਛੋਟੀ ਕੰਪਨੀ ਨਹੀਂ ਹੈ ਉਹਨਾਂ ਦਾ ਨਾਮ ਕੋਈ ਬਦਨਾਮ ਕਰੇ ਐਸਾ ਹੀ ਨਹੀਂ ਹੈਗਾ ਮੈਂ ਵੀਡੀਓ ਚ ਵੀ ਆਹੀ ਗੱਲ ਕਹੀ ਹੈ ਕਿ ਕੰਪਨੀ ਨੂੰ ਆਪਣਾ ਬਚਾ ਕਰਨਾ ਚਾਹੀਦਾ ਹੈ ਜੇਕਰ ਇਹ ਕੰਮ ਹੋ ਰਿਹਾ ਉਹਨੂੰ ਰੋਕਣ ਆਪਣੇ ਜਿੰਨੇ ਵੀ ਬੰਦੇ ਆ ਉਹਨਾਂ ਨੇ ਇੱਕ ਆਵਾਜ਼ ਦੇਣ ਕਿ ਅਜਿਹਾ ਤੁਸੀਂ ਕਰ ਰਹੇ ਹੋ ਗਲਤ ਹੈਗਾ ਬਾਜ਼ਿਕਰ ਤੁਹਾਨੂੰ ਕੋਈ ਬੰਦਾ ਸ਼ੱਕੀ ਲੱਗਦਾ ਉਹਨੂੰ ਉਸੇ ਵੇਲੇ ਫੜ ਕੇ ਪੁਲਿਸ ਕੋ ਦਿਓ ਕਿ ਐਸ ਤਰ੍ਹਾਂ ਦਾ ਕੰਮ ਕਰ ਰਿਹਾ ਤੁਸੀਂ ਵੀ ਕੋਈ ਪੁਲਿਸ ਰਿਪੋਰਟ ਕਰ ਰਹੇ ਹੋ ਉਹ ਜਾ ਰਹੇ ਨਹੀਂ ਸਰ ਦੇਖੋ ਮੇਰਾ ਦਿਮਾਗ ਕਹਿੰਦਾ ਵਾ ਕਿ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਆੜੇ ਲਵਾ ਇਹਨਾਂ ਨੇ ਮੇਰੀ ਦੁਕਾਨ ਤੇ ਆ ਕੇ ਮੇਰੇ ਤੇ ਹਮਲਾ ਕੀਤਾ ਆ ਉਹਦੇ ਹਥਿਆਰ ਲੈ ਕੇ ਮੇਰੇ ਵੱਲ ਆਏ ਨੇ ਪਰ ਮੈਂ ਦਿਲੋਂ ਕਹਿੰਦਾ ਯਾਰ ਹਾਇਤ ਮੇਰੇ ਛੋਟੇ ਭਰਾ ਨੇ ਇਹਨਾਂ ਦਾ ਬਚਾਨਾ ਦਾ ਕੀ ਕਸੂਰ ਅਸਰੇ 7 ਵਜੇ ਤੋਂ ਲੈ ਕੇ 11 11 ਵਜੇ ਤੱਕ ਡਿਲੀਵਰੀਆਂ ਕਰਨ ਦੇ ਨੇ ਤੇ ਦਿਲ ਤਾਂ ਕਹਿੰਦਾ ਨਾ ਕੰਪਲੇਨਟ ਕਰਾ ਪਰ ਮੇਰੀ ਦੁਕਾਨ ਦੀ ਲੀਬਰ ਜਿਹੜੀ ਆ ਮੇਰੇ ਕੋ ਕੁੜੀਆਂ ਗੰਮ ਕਰਦੀਆਂ ਆ ਆ ਕੇ ਉਹਨਾਂ ਨਾਲ ਵੀ ਧੱਕੇ ਮੁੱਕੇ ਕੀਤੇ ਆ ਉਹ ਕਹਿੰਦੀ ਤੁਸੀਂ ਕੰਪਲੇਨਟ ਦੇ ਉਹਨਾਂ ਦੇ ਉਹਹੀਂ ਕੰਪਲੇਨਟ ਜ਼ਰੂਰ ਦੇਣੀ ਆ ਖੋਸਲਾ ਜੀ ਤੁਹਾਨੂੰ ਕਿਵੇਂ ਲੱਗਾ ਕਿ ਇਹਨਾਂ ਬੈਗਾਂ ਦੇ ਵਿੱਚ ਡਿਲੀਵਰੀ ਹੁੰਦੀ ਹੈ ਕੁਝ ਨਾ ਕੁਝ ਪ੍ਰੂਫ ਤਾਂ ਮਿਲਿਆ ਹੀ ਹੋਵੇਗਾ ਫੇਰ ਹੀ ਤੁਸੀਂ ਪਰਟੀਕਲ ਉਸ ਕੰਪਨੀ ਦਾ ਨਾਮ ਆ ਜਾਂ ਬੈਗਾਂ ਦਾ ਨਾਮ ਲਿਆ ਜਾਂ ਤੋਂ ਵੱਡਾ ਪ੍ਰੂਫ ਹੈ ਲੋਕਾਂ ਦੀ ਦੂਰਾਂ ਜਿਹੜੀਆਂ ਚੜ ਰਹੀਆਂ ਆ ਉਹਦੇ ਵਿੱਚ ਕਿਹਾ ਬੰਦ ਗੱਡੀਆਂ 'ਚ ਡਿਲੀਵਰੀ ਹੋ ਰਹੀ ਹੈ ਜਿਹੜੀਆਂ ਗੱਡੀਆਂ ਬੰਦ ਨੇ ਉਹਨਾਂ 'ਚ ਜਾ ਰਹੇ ਨੇ ਰਾਤੀ 12 12 ਵਜੇ ਤੱਕ ਦੁਕਾਨਾਂ ਖੁੱਲੀਆਂ ਨੇ ਕਿਉਂ ਖੁੱਲੀਆਂ ਰਾਤ 12 12 ਵਜੇ ਤੱਕ ਗਾਗ ਦੇ ਦਿਨ ਵੇਲੇ 10 ਵਜੇ ਤੋਂ ਬਾਅਦ ਨਹੀਂ ਆਂਦਾ ਰਾਤ ਨੂੰ ਕਈ 12 ਵਜੇ ਤੱਕ ਦੁਕਾਨਾਂ ਕਿਉਂ ਖੁੱਲੀਆਂ ਨਹੀਂ ਆ ਮੇਰੇ ਕੋ ਪੱਤਰਕਾਰ ਤੁਹਾਡੇ ਵਰਗੇ ਭਰਾ ਨੇ ਪੁੱਛਿਆ ਆਈਗਾ ਕਿ ਤੁਸੀਂ ਥੋੜਾ ਸਹਿਯੋਗ ਦਿਓ ਮੈਂ ਤੇ ਕਿ ਇਸ਼ਾਰਾ ਦਿੱਤਾ ਐਸਐਸਪੀ ਸਾਹਿਬ ਨੂੰ ਕਿ ਦੇਖੋ ਤੁਸੀਂ ਬਹੁਤ ਅੱਛਾ ਕੰਮ ਕਰਤਾ ਜਿਹੜਾ ਬਟਾਲੇ ਦੇ ਵਿੱਚ ਗੱਟੂ ਹੱਤ ਵਿਕਰਿਆ ਸੀਗਾ ਪਿਛਲੇ ਤਿੰਨਾਂ ਦਿਨਾਂ ਦੇ ਵਿੱਚ ਬਟਾਲੇ 'ਚ ਬੱਚਾ ਬੱਚਾ ਡਰ ਗਿਆ ਕਿ ਜਿਹਦੇ ਕੋ ਗੱਟੂ ਹੈਗਾ ਵੀ ਹੈ ਨਾ ਉਹ ਵੀ ਕਹਿੰਦਾ ਮੈਂ ਨਹੀਂ ਪਾਪਾ ਚੜਾਣਾ ਮੈਨੂੰ ਸਿੰਪਲ ਡੋਰ ਲੈ ਦੇ ਕੋਠੇ ਡਰੋਨ ਆ ਜਾਣਾ ਹੀ ਇੱਕ ਡਰ ਐਸਐਸਪੀ ਸਾਹਿਬ ਦਾ ਜਦ ਲੋਕਾਂ ਦੇ ਬੱਚਿਆਂ 'ਚ ਆਇਆ ਬੱਚੇ ਗੱਟੂ ਤੋਂ ਦੂਰ ਹੋ ਰਹੇ ਨੇ ਉਹ ਪਲੱਸ ਪੁਆਇੰਟ ਹੈ ਬਿਲਕੁਕ ਜੇਕਰ ਇਹਨਾਂ ਨੂੰ ਇੰਨਾ ਵਾਂ ਤੇ ਤੁਸੀਂ ਆਪਣੇ ਦੇ ਕੋਈ ਸ਼ੱਕੀ ਬੰਦਾ ਆਂਦਾ ਤਾਂ ਫੜੋ ਮੈਂ ਦੇ ਇਹਨਾਂ ਦੇ ਵਾਸਤੇ ਕੋਈ ਗਲਤ ਗੱਲ ਕੀਤੀ ਨਹੀਂ ਬਾਕੀ ਜੋ ਇਹਨਾਂ ਨੇ ਕੀਤਾ ਉਹ ਬਿਲਕੁਲ ਗਲਤ ਹੈ ਮੈਂ ਅਗਰ ਹੋਇਆ ਜੇਕਰ ਮੇਰੀ ਲੇਬਰ ਨਾ ਮੰਨੀ ਜਿਹੜੇ ਮੇਰੇ ਦੁਕਾਨ ਤੇ ਮੇਰੇ ਨਾਲ ਸਾਥ ਦੇ ਇੰਡੇ ਨੇ ਦੇਖੋ ਮੈਂ ਉਹਨਾਂ ਦਾ ਵੀ ਸਾਥ ਦੇਣਾ ਹੈ ਜਿੱਦਾਂ ਉਹਨਾਂ ਨੇ ਤਾਂ ਕੰਮ ਹੀ ਕੀਤੀ ਗਈ ਆ ਹੋਇਆ ਤਾਂ ਮੈਨੂੰ ਡੀਜੀਪੀ ਸਾਹਿਬ ਨੂੰ ਕੰਪਲੇਨਟ ਦੇਣੀ ਪਈਗੀ ਦੀ ਅਗਰ ਇੱਥੇ ਐਕਸ਼ਨ ਜਿਹੜਾ ਵਾ ਨਾ ਲੈਣਗੇ ਉਹਦੇ ਅੱਗੇ ਵੀ ਮੈਨੂੰ ਕੁਛ ਨਾ ਕੁਛ ਕਰਨਾ ਪਏਗਾ